ਸੋਲਾਂ ਜਨਵਰੀ ਨੂੰ ਅ, ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜਿਊਲਰ ਦੀ ਦੁਕਾਨ ਦੇ ਉੱਤੇ ਐਕਸਟੋਰਸ਼ਨ ਕਾਲ ਵੀ ਆਈ ਸੀ। ਸਾਨੂੰ ਪਤਾ ਲੱਗਿਆ, ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਂਟ ਨਹੀਂ ਕੀਤੀ, ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਕੰਪਲੇਨੈਂਟਸ ਵੱਲੋਂ। ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਦੇ ਵਿੱਚ। ਤੋ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ, ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ 'ਚ ਕੋਆਪਰੇਟ ਨਹੀਂ ਕੀਤਾ ਗਿਆ। ਤੇ ਉਹਨੂੰ ਕੇਸ ਨੂੰ ਅਸੀਂ ਜਿਹੜੀ ਵੀ ਐਕਸਟੋਰਸ਼ਨ ਜਾਂ ਇਦਾਂ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ, ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰ ਦਾ ਕੈਂਪੇਨ ਵੀ ਚੱਲ ਰਹੀ ਹੈ। ਉਹ ਤਹਿਤ ਸਪੈਸ਼ਲ ਟੀਮਸ ਬਣਾਈਆਂ ਗਈਆਂ ਸੀ ਕੇਸ ਨੂੰ ਟਰੇਸ ਕਰਨ ਵਾਸਤੇ। ਇਹਦੇ ਵਿੱਚ ਸੱਤਾ ਨੌਸ਼ਹਿਰਾ ਗੈਂਗ ਜਿਹੜਾ ਹੈਗਾ, ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ, ਉਹਦੇ ਵੱਲੋਂ ਇਹ ਫਿਰੌਤੀਆਂ ਦੀਆਂ ਕਾਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟਰੇਸ ਕੀਤਾ। ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ, ਇਹ ਅ, ਪੱਟੀ ਸਰਹਾਲੀ ਦਾ ਹੈਗਾ, ਪ- ਅ, ਸਰਹਾਲੀ ਪੀਐਸ ਸਰਹਾਲੀ ਤਰਨਤਾਰਨ ਦਾ, ਇੱਕੀ ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ, ਦਸਵੀਂ ਪਾਸ ਹੈ। ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਵ ਸੀ ਉਹਦੇ ਬਾਰੇ। ਫਿਰ ਜੋਬਨਜੀਤ ਤੇ ਗੁਰਕੀਰਤ ਏਲੀਅਸ ਕੀਰਤ, ਜੋਬਨਜੀਤ ਨੌਸ਼ਹਿਰਾ ਪੰਨੂਆਂ ਦੇ ਕੋਲ ਅ, ਪਿੰਡ ਹੈਗਾ ਤਰਨਤਾਰਨ ਚ, ਵੀਹ ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜ ਹੈ ਇੱਕ ਸਰਹਾਲੀ ਥਾਣੇ ਦੇ ਵਿੱਚ। ਗੁਰਕੀਰਤ ਏਲੀਅਸ ਕੀਰਤ, ਇਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ, ਅ, ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ, ਹੁਣ ਗੋਲਡਨ ਐਵਨਿਊ ਅੰਮ੍ਰਿਤਸਰ 'ਚ ਰਹਿੰਦਾ ਅੱਜ ਕੱਲ੍ਹ ਕਿਰਾਏ ਤੇ। ਵੀਹ ਸਾਲ ਦਾ ਹੈ, ਇਹ ਡਿਲੀਵਰੀ ਬॉय ਦਾ ਕੰਮ ਕਰਦਾ ਹੈ ਜ਼ੈਪਟੋ ਦੇ ਵਿੱਚ। ਔਰ ਐਫ ਆਈ ਆਰ ਇਹਦੇ ਖਿਲਾਫ ਇੱਕ ਸਾਡੇ ਸਦਰ ਦੀ ਸਨੈਚਿੰਗ, ਕਾਰ ਸਨੈਚਿੰਗ ਦੀ ਪੁਰਾਣੀ ਹੈਗੀ ਹੈ ਦੋ ਹਜ਼ਾਰ ਪੱਚੀ ਦੀ।
ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਅ, ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨਸ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਹੈ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ, ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਗਏ, ਕਿਸੇ ਨੂੰ ਨਸ਼ੇ ਦਾ ਲਾਲਚ, ਕਿਸੇ ਨੂੰ ਕਿਹਾ ਤੁਹਾਨੂੰ ਪੈਸੇ ਦਿੱਤਾ ਦੇਵਾਂਗੇ, ਮਿਲਿਆ ਕਿਸੇ ਨੂੰ ਕੁਝ ਵੀ ਨਹੀਂ। ਔਰ ਉਸੇ 'ਚ ਹੀ ਇਹ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ ਸਪੋਰਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ। ਤੇ ਇਹਦੇ 'ਚ ਜਿਹੜਾ ਜੋਬਨਜੀਤ ਆ, ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ। ਔਰ ਜਿਹੜੇ ਦੂਜੇ ਦੋ ਨੇ ਜੋ ਅ, ਆਪਣੇ ਅ, ਜਸ਼ਨਦੀਪ ਤੇ ਗੁਰਕੀਰਤ, ਇਹਨਾਂ ਨੂੰ ਲੌਜਿਸਟਿਕ ਸਪੋਰਟ ਤੇ ਲੋਕਲ ਸਪੋਰਟ ਦੇ ਰਹੇ ਸੀਗੇ। ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ, ਕੁਝ ਹੋਰ ਬੰਦੇ ਵੀ ਇਹਦੇ ਚ ਅਸੀਂ ਆਇਡੈਂਟੀਫਾਈ ਕਰ ਲਏ ਆ। ਤੇ ਜੋਬਨ ਅ, ਨੂੰ ਜਦੋਂ ਇੱਥੇ ਲੈ ਕੇ ਆ ਰਿਹਾ ਸੀ ਸਾਡੀ ਅ, ਪੁਲਿਸ ਪਾਰਟੀ, ਤੇ ਇਹਨੇ ਕਿਹਾ ਮੇਰੀ ਤਬੀਅਤ ਖਰਾਬ ਹੈ। ਤੇ ਇੱਥੇ ਅਸੀਂ ਆ- ਅ, ਜਿਹੜੀ ਪੁਲਿਸ ਪਾਰਟੀ ਤਲਾਸ਼ ਸੀਗੀ ਮੁਲਜ਼ਮਾਂ ਦੇ, ਦੂਜੇ ਜਿਹੜੇ ਬੰਦੇ ਸੀ, ਇਹਨੇ ਕੋਈ ਟਿਕਾਣੇ ਦੱਸੇ ਸੀ ਇੱਧਰਲੇ ਅਗਲੇ ਪਾਸੇ ਵੀ ਉੱਥੇ ਅ, ਲੈ ਕੇ ਜਾ ਰਹੇ। ਜਦੋਂ ਉੱਥੇ ਰੋਕੀ ਗੱਡੀ ਤਾਂ ਇਹਨੇ ਉਹਦਾ ਫਾਇਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਪਿਸਟਲ ਸੀ ਮੁਲਾਜ਼ਮ ਦਾ, ਉਹ ਫੜ ਲਿਆ ਤੇ ਸਕਫਲ ਇਹਨਾਂ ਦੀ ਆਪਸ 'ਚ ਕਾਫੀ ਗੁੱਥਮ ਗੁੱਥਾ ਹੋਈ। ਉਸ ਦੇ ਵਿੱਚ ਇੱਕ ਅ, ਜਿਹੜੀ ਹੈ ਅ, ਜਿਹੜੀ ਅ, ਕਿਉਂਕਿ ਲੋਡਡ ਸੀਗਾ ਪਿਸਟਲ, ਉਹਦੇ ਚ ਲੱਗਦੇ ਇਹਦੇ ਪੈ- ਅ, ਲੱਤ ਤੇ ਲੱਗੀ, ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ। ਸਾਰਾ ਦਾ ਸਾਰਾ ਕੇਸ ਟਰੇਸ ਕੀਤਾ because ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਦੀ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ 'ਚ। ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਏਡੀਸੀਪੀ ਮੈਡਮ ਜਸਰੂਪ ਬਾਠ, ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਇਹਨਾਂ ਦੀ ਟੀਮ ਨੇ, ਔਰ ਇਹਨਾਂ ਨੂੰ ਸੀਆਈਏ ਵੱਲੋਂ ਵੀ ਅਸਿਸਟੈਂਸ ਦਵਾਈ ਗਈ ਇਨਵੈਸਟੀਗੇਸ਼ਨ ਸਟਾਫ ਵੱਲੋਂ। ਤੋ ਮੈਂ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇਹ ਕੇਸ ਜਿਹੜਾ ਕਿ ਬਲਾਈਂਡ ਸੀ ਬਿਲਕੁਲ, ਉਹਨੂੰ ਟਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ ਗਈ।